ਨਮਸਕਾਰ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ?
ਅਸੀਂ ਲੁਧਿਆਣਾ ਨਿਵਾਸੀਆਂ ਨੂੰ
ਬਹੁਤ ਸਾਰੇ ਪਹਿਲੇ ਵੀ ਤੁਸੀਂ ਉਪਰਾਲੇ ਕਰਦੇ ਹੋ।
ਲੁਧਿਆਣਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਵੀ ਕਈ 10-12 ਸਾਲਾਂ ਬਾਅਦ ਸਰਕਸ ਲੁਧਿਆਣੇ ਜੇਮਨੀ ਸਰਕਸ ਆਈ ਹੈ। ਇਹਨੂੰ ਆ ਕੇ ਦੇਖ, ਆ ਕੇ ਬੱਚਿਆਂ ਨੂੰ ਇੰਜੋਏ ਕਰਾਓ। ਬਹੁਤ ਵਧੀਆ ਜਿਮਨਾਸਟਿਕ ਆਈਟਮਾਂ ਨੇ, ਵਿੱਚ ਨਿਗਰੋ ਨੇ, ਵਿੱਚ ਰਸ਼ੀਅਨ ਲੜਕੀਆਂ ਨੇ, ਬਾਕੀ ਤਰ੍ਹਾਂ ਤਰ੍ਹਾਂ ਦੀ ਜਿਮਨਾਸਟਿਕ ਆਈਟਮਾਂ ਨੇ।
ਇਹਦੇ ਵਿੱਚ ਬਹੁਤ ਸਾਰੀਆਂ ਬਾਹਰ ਤਸਵੀਰਾਂ, ਪਿਕਚਰਸ ਲੱਗੀਆਂ ਵਾ ਜਿਹੜੀਆਂ, ਤੇ ਉਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆਰਟਿਸਟ ਕੀਤੇ ਨੇ।
ਹਾਂਜੀ, ਜੋ ਤਰੀਕੇ ਜੋ ਬਾਹਰ ਤਸਵੀਰਾਂ ਲੱਗੀਆਂ, ਸਾਰੀਆਂ ਅੰਦਰ ਨੇ। ਉਹਨਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਪੁਰਾਣੇ ਇਹਨਾਂ ਜਾਗਰੂਕਤਾ ਮਿਲਦੀ ਆ ਵੀ ਜਿਹੜੇ ਬੱਚੇ ਘਰ 'ਚ ਵੀ ਸੁੱਤੇ ਨਹੀਂ ਉੱਠਦੇ ਜਾਂ ਉਹ ਨਹੀਂ ਹੁੰਦੇ, ਇੱਥੇ ਦੇਖੋ ਆ ਕੇ ਕਿੱਦਾਂ ਉਹ ਵਿਚਾਰੇ ਆਪਣੇ ਛੋਟੇ ਨੰਨੇ ਨੰਨੇ ਬੱਚੇ, ਵੱਡੇ ਸਾਰੇ ਆਪਣੇ ਸਾਡੀ ਪਬਲਿਕ ਦਾ ਇੰਜੋਏ ਕਰਦੇ ਆ।
ਤੇ ਜਿੱਦਾਂ ਹੁਣ ਆਪਣੀਆਂ ਬਹੁਤ ਸਾਰੀਆਂ ਫੈਮਲੀਆਂ ਹੈਗੀਆਂ ਵਾ, ਸੰਡੇ ਨੂੰ ਆਪਣੀ ਜਿਹੜੀ ਫੈਮਲੀਆਂ ਨੂੰ ਲੈ ਕੇ ਆਉਂਦੇ ਨੇ ਇੱਥੇ, ਤੇ ਮਨੋਰੰਜਨ ਇਹ ਕਿੰਨੇ ਤੋਂ ਕਿੰਨੇ ਇਹਦਾ ਜਿਹੜਾ ਸ਼ੋਅ ਲੱਗਦਾ ਵਾ ਤੇ ਕੀ ਪ੍ਰਾਈਜ਼ ਰੱਖਿਆ?
ਇਹਦਾ ਜੀ ਸ਼ੋਅ ਇੱਕ ਦੁਪਹਿਰੇ 1 ਵਜੇ, ਸ਼ਾਮ ਨੂੰ 4 ਵਜੇ ਤੇ ਰਾਤ ਨੂੰ 7:30 ਵਜੇ ਹੁੰਦਾ।
ਕਿੰਨੀ ਦੇਰ ਤੱਕ ਇਹਦਾ ਹੁੰਦਾ ਜੀ?
ਇਹ 2 ਘੰਟੇ ਦਾ ਹੁੰਦਾ ਜੀ।
2 ਘੰਟੇ ਦਾ। ਹਾਂਜੀ। ਤੋ ਕੀ ਪ੍ਰਾਈਜ਼ ਵਗੈਰਾ ਰੱਖੀ ਗਈ?
ਪ੍ਰਾਈਜ਼ ਹੈ ਜੀ, ਜਿਹੜੀ ਮੂਹਰੇ ਚੇਅਰ ਹੈਗੀ ਆ, ਉਹ 350 ਦੀ ਹੈ, ਉਸ ਤੋਂ ਪਿੱਛੇ 250 ਦੀ, ਉਸ ਤੋਂ ਪਿੱਛੇ 100 ਰੁਪਏ।
ਤੋ ਜਿੰਨੇ ਲੁਧਿਆਣਾ ਵਾਸੀ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ ਰਹਿੰਦਾ ਕਿ ਵੱਧ ਚੜ੍ਹ ਕੇ ਬੱਚਿਆਂ ਨੂੰ?
ਵੱਧ ਚੜ੍ਹ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਲੈ ਕੇ ਆਓ, ਬੱਚਿਆਂ ਦਾ ਇੰਜੋਏ ਕਰਾਓ। ਇਹ ਬਿਲਕੁਲ ਅੱਖੋਂ ਦੇਖੀ ਹਾਲ ਆ, ਬਿਲਕੁਲ ਸਾਹਮਣੇ ਦੇਖਣਾ। ਬਾਕੀ ਤਾਂ ਅੱਜ ਕੱਲ੍ਹ ਬਹੁਤ ਮੋਬਾਈਲਾਂ 'ਤੇ ਆ ਗਏ, ਉੱਤੇ ਆ ਕੇ ਬਹੁਤ ਚੀਜ਼ਾਂ ਨੇ। ਇਹ ਪੁਰਾਣਾ ਕਲਚਰ ਆ ਸਾਡੇ।
ਤੇ ਸਫਾਈ ਦੇ ਪ੍ਰਬੰਧ ਕਿੱਦਾਂ ਦੇ ਹੈਗੇ ਨੇ?
ਸਫਾਈ ਦਾ ਪੂਰੀ ਸੈਟਿੰਗ ਹੈ ਜੀ ਪੂਰੀ, ਤੁਸੀਂ ਦੇਖੋ ਪੂਰਾ ਅਰੇਂਜਮੈਂਟ ਹੈ, ਕੋਈ ਕਿਸੇ ਤਰ੍ਹਾਂ ਦੀ ਉਹ ਨਹੀਂ ਹੈ, ਸਫਾਈ 'ਚ ਕੋਈ ਕਮੀ ਨਹੀਂ।
ਸ਼ੁਰੂਆਤ ਕਿਹਨਾਂ ਵੱਲੋਂ ਕਰਵਾਈ ਗਈ ਸੀ ਇਸ ਪ੍ਰੋਗਰਾਮ?
ਇੱਥੇ ਜੀ ਆਪਣੇ ਸੰਜੀਵ ਅਰੋੜਾ ਜੀ ਦੇ ਪਰਿਵਾਰ ਵੱਲੋਂ, ਉਹਨਾਂ ਦੇ ਡੋਟਰ ਇਨ ਲਾ ਆਏ ਸੀ।
Thank you.
ਜੈ ਹਿੰਦ।